ਦੋਸਤੋ, ਆ ਇੱਕ ਪੋਸਟ ਪਾਈ ਹੈ tokra tv ਵਾਲਿਆਂ, ਜਿਹਦੇ 'ਚ ਤੁਸੀਂ ਵੇਖ ਸਕਦੇ ਹੋ ਵੀ tokra tv ਵਾਲੇ sardar talk ਨੂੰ ਰੋਸਟ ਕਰਨ ਵਾਲੇ ਨੇ, ਯਾਨੀ ਆ ਜਿਹੜਾ ਮੁੰਡਾ ਪੋਡਕਾਸਟਰ ਹੈ। ਤੇ tokra tv ਵਾਲਿਆਂ ਦੀ ਇਹ ਪੋਸਟ simrankaurdhadli ਨੇ ਸ਼ੇਅਰ ਵੀ ਕੀਤੀ ਹੈ ਤੇ ਲਿਖਿਆ ਕਿ ਬਾਈ ਜੀ, ਦਰਅਸਲ ਤੁਹਾਨੂੰ ਦੱਸ ਦਈਏ ਵੀ ਕੁਝ ਦਿਨ ਪਹਿਲਾਂ ਲੇਡੀ ਮੂਸੇਵਾਲਾ ਯਾਨੀ simrankaurdhadli ਦਾ sardar talk ਵਾਲੇ ਨਾਲ ਵੱਡਾ ਪੰਗਾ ਪਿਆ ਸੀ। ਦਰਅਸਲ sardar talk ਵਾਲੇ ਮੁੰਡੇ ਨੇ ਇੱਕ ਰੀਲ ਪਾਈ ਸੀ, ਜਿਸ ਵਿੱਚ ਇਹਨੇ ਦੱਸਿਆ ਸੀ ਵੀ ਸਾਡਾ ਚੈਨਲ ਐਂਟਰਟੇਨਮੈਂਟ ਲਈ ਹੈ ਤੇ ਜੇ ਨੌਲੇਜ ਲੈਣੀ ਹੈ, ਗਿਆਨ ਲੈਣਾ ਹੈ ਤਾਂ ਪੜ੍ਹਾਈ ਕਰੋ, ਸਕੂਲਾਂ 'ਚ ਸਾਰਾ ਗਿਆਨ ਮਿਲਦਾ ਹੈ। ਇਦਾਂ ਦੀਆਂ ਗੱਲਾਂ ਕੀਤੀਆਂ ਸੀ ਇਸ ਮੁੰਡੇ ਨੇ। ਤਾਂ ਉਹਦੀ ਵੀਡੀਓ ਤੇ simrankaurdhadli comment ਕਰਦੀ ਹੈ ਤੇ ਲਿਖਦੀ ਹੈ ਵੀ ਸੈਯਦ ਨਾ ਸੱਸ ਬਹੂ ਨਾਲ ਕਰੇ ਚਤਰਾਈਆਂ। simrankaurdhadli ਲਿਖਦੀ ਹੈ ਵੀ ਸੂਟਾਂ ਨਾਲ ਪੱਗਾਂ ਮੈਚ ਕਰਨਾ ਨਾ ਚਲੋ ਤੁਹਾਡੀ ਚੋਇਸ ਹੈ, ਕਿਉਂਕਿ ਤੁਸੀਂ ਬਹੁਤ ਵੱਡੇ ਫੈਨ ਹੋ ਵਾਲੀਆਂ ਦੇ, ਤੁਹਾਡੀ ਮਰਜ਼ੀ ਹੈ। ਜੇ ਕਿਤੇ ਤੁਹਾਡੇ ਵਰਡ ਨਾਲ ਤੁਹਾਡੇ ਐਕਸ਼ਨ ਵੀ ਮੈਚ ਕਰਦੇ ਹੁੰਦੇ ਤਾਂ ਕਿਆ ਬਾਤ ਹੋ ਜਾਣੀ ਸੀ। ਤੇ ਇਹਦੇ ਰਿਪਲਾਈ 'ਚ ਜਿਹੜਾ ਮੁੰਡਾ sardar talk ਹੈ ਕਹਿੰਦਾ ਹੈ, ਬੀਬਾ ਜੀ, ਇੰਨੀ ਹਿੰਮਤ ਹੈ ਤਾਂ ਸਾਹਮਣੇ ਬੈਠ ਕੇ ਗੱਲ ਕਰੋ, ਕਮੈਂਟ ਤਾਂ ਸਾਰੇ ਹੀ ਕਰ ਦਿੰਦੇ ਨੇ, ਤੁਹਾਡਾ ਕਿਰਦਾਰ ਮੂੰਹ ਤੇ ਗੱਲ ਕਰਨ ਵਾਲਾ ਹੈ, ਕੀ ਤੁਸੀਂ ਵੀ ਉਹਨਾਂ ਨਾਲ ਹੀ ਇੰਟਰਵਿਊ ਕਰਦੇ ਹੋ ਜੋ ਤੁਹਾਡੀ ਹਾਂ 'ਚ ਹਾਂ ਮਿਲਾਉਂਦੇ ਨੇ? ਤਾਂ ਉਹਦੇ ਰਿਪਲਾਈ 'ਚ simrankaurdhadli ਲਿਖਦੀ ਹੈ ਵੀ ਕੋਈ ਨਾ, ਬਹਿ ਜਾਵਾਂਗੇ ਸਾਹਮਣੇ ਵੀ, ਪਹਿਲਾਂ ਇੰਨੇ ਜੋਗੇ ਤਾਂ ਹੋ ਜਾਓ। ਤੇ ਫਿਰ sardar talk reply ਕਰਦਾ ਹੈ ਵੀ ਇੰਨੇ ਜੋਗੇ ਹੈਗੇ ਆ ਤਾਂ ਹੀ ਤੁਸੀਂ ਮੈਸੇਜ ਕੀਤਾ ਹੈ। ਤੇ ਹੁਣ ਜੋ simrankaurdhadli ਨੇ tokra tv ਵਾਲਿਆਂ ਨੂੰ ਜੋ ਕਲੈਬ ਕੀਤਾ, ਉਹਨੂੰ ਲੈ ਕੇ ਕਿਹਾ ਜਾ ਰਿਹਾ ਵੀ ਇਹ ਜਵਾਬ ਹੋਏਗਾ ਜੋ ਪੰਗਾ ਪਿਆ ਸੀ simrankaurdhadli ਦਾ ਸਰਦਾਰ ਟੇਕਸ ਨਾਲ। ਦੋਸਤੋ, ਇਸ ਮੁੱਦੇ ਬਾਰੇ ਤੁਹਾਡੇ ਵਿਚਾਰ ਕੀ ਨੇ, ਦੱਸਿਓ ਜ਼ਰੂਰ ਕਮੈਂਟ ਕਰਕੇ।